ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਧਰਮ ਅਸਥਾਨ ਰੋਮ ਵਿਖੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਜਗਤ ਪਿਤਾਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਪਿਆਰ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਭਾਰਤ ਤੋਂ ਗਾਇਕ ਲੈਂਬਰ ਹੁਸੈਨਪੁਰੀ ਪਹੁੰਚੇ। ਗੁਰੂ ਘਰ ਦੀ ਪ੍ਰਬੰਧਕੀ ਕਮੇਟੀ, ਜਿਸ ਵਿੱਚ ਅਮਰਜੀਤ ਰੱਲ ਪ੍ਰਧਾਨ, ਜਸਵਿੰਦਰ ਬੰਗੜ, ਮਹਿੰਦਰਪਾਲ ਬੱਦਣ, ਰੇਸ਼ਮ ਸਿੰਘ ਖਜ਼ਾਨਚੀ, ਦਵਿੰਦਰ ਬਾਬਾ, ਵਰਿੰਦਰ ਕੁਮਾਰ ਜੱਟ, ਜੀਵਨ ਕਲੇਰ, ਹਰਮੇਲ ਹੈਪੀ, ਸੰਦੀਪ ਸੋਨੂ, ਸਤਨਾਮ ਸਹੋਤਾ, ਨਾਰਾਇਣ ਦਾਸ ਰਤੂ ਤੇ ਬਲਵੀਰ ਮਹਿਮੀ ਨੇ ਨਾਮਵਰ ਗੀਤਕਾਰ ਬਿੰਦਰ ਨਵੇਂ ਪਿੰਡੀਆ ਤੇ ਲੈਂਬਰ ਹੁਸੈਨਪੁਰੀ ਦਾ ਸਨਮਾਨ ਕੀਤਾ ਤੇ ਗੁਰੂ ਘਰ ਦਾ ਲੰਗਰ ਵੀ ਅਤੁੱਟ ਵਰਤਾਇਆ ਗਿਆ।